ਜੈ ਗੁਰਦੇਵ, ਧੰਨ ਗੁਰਦੇਵ। ਪਹਿਲਾਂ ਸਭ ਤੋਂ ਪਹਿਲਾਂ ਤਾਂ ਸਾਡੇ ਮੀਡੀਆ ਜੋ ਸਾਥੀ ਬੰਧੂ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡਾ ਇਹ ਸੰਘਰਸ਼ ਹੈ ਜਨ ਜਨ ਤੱਕ ਪਹੁੰਚਾਇਆ। ਅੱਜ ਜਿਹੜਾ ਪਿਛਲੇ ਦਿਨੀ ਆਪਣਾ ਸ਼ਮੀ ਬਾਬਾ ਜੀ ਨਾਲ ਜੋ ਕੈਮਲੋ ਮੁਕੰਦਪੁਰ ਤੀਰਥ ਸੀ, ਜਿਹੜਾ ਆਪਣਾ ਉੱਥੇ ਘਟਨਾਕ੍ਰਮ ਹੋਇਆ, ਉਸ ਨੂੰ ਲੈ ਕੇ ਅੱਜ ਰੋਸ ਪ੍ਰਦਰਸ਼ਨ ਸਾਰੀਆਂ ਸੰਗਤਾਂ ਵੱਲੋਂ ਕੀਤਾ ਗਿਆ ਔਰ ਅੱਜ ਪੂਰੇ ਸਮਾਜ ਦੀ ਜਿੱਤ ਹੋਈ ਆ ਕਿ ਜੋ ਧਾਰਾਵਾਂ ਮਤਲਬ ਕਿ ਸਾਡੀਆਂ ਬਣਦੀਆਂ ਸੀ, ਅਸੀਂ ਪ੍ਰਸ਼ਾਸਨ ਨੂੰ ਮੰਗ ਕੀਤੀ ਔਰ ਪ੍ਰਸ਼ਾਸਨ ਨੇ ਵੀ ਸਾਡਾ ਚਲੋ ਬੜਾ ਸਹਿਯੋਗ ਕੀਤਾ, ਪਰ ਜੱਦੋ-ਜਹਿਦ ਤੇ ਕਰਨੀ ਪਈ, ਕਿਉਂਕਿ ਇੱਕ ਸੰਘਰਸ਼ ਹੈ, ਸੰਘਰਸ਼ ਹਮੇਸ਼ਾ ਲੰਬੇ ਚੱਲਦੇ ਆ ਔਰ ਸਾਨੂੰ ਜੇ ਜਿਹੜੀ ਕੌਮ ਸੰਘਰਸ਼ ਕਰਦੀ ਹੈ, ਉਹੀ ਕੌਮ ਤਰੱਕੀ ਕਰਦੀ ਹੈ ਔਰ ਉਸੇ ਕੌਮ 'ਤੇ ਵਿਪਤਾ ਪੈਂਦੀ ਹੈ ਜਿਹੜੀ ਸੰਘਰਸ਼ੀਲ ਹੁੰਦੀ ਹੈ। ਅੱਜ ਜਿੰਨੀਆਂ ਵੀ ਜਥੇਬੰਦੀਆਂ, ਜਿੰਨੇ ਵੀ ਪੋਲੀਟੀਕਲ ਪਾਰਟੀਆਂ ਦੇ ਆਗੂ ਇੱਥੇ ਪਹੁੰਚੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਇਹੀ ਬੇਨਤੀ ਕਰਦੇ ਹਾਂ ਵੀ ਜਦੋਂ ਤੱਕ ਇਹ ਸਾਨੂੰ ਆਪਣਾ ਹੱਕ ਨਹੀਂ ਮਿਲਦਾ, ਉਦੋਂ ਤੱਕ ਅਸੀਂ ਸੰਘਰਸ਼ ਜਾਰੀ ਰੱਖਾਂਗੇ। ਚਾਹੇ ਸਾਨੂੰ ਕਿਸੇ ਵੀ ਪੱਧਰ 'ਤੇ ਜਾਣਾ ਪਿਆ, ਅਸੀਂ ਉਸੇ ਪੱਧਰ 'ਤੇ ਜਾਣ ਨੂੰ ਤਿਆਰ ਹਾਂ। ਕੋਈ ਵੀ ਕਦਮ ਚੁੱਕਣਾ ਪਏਗਾ, ਉਹ ਕਦਮ ਚੁੱਕਣ ਨੂੰ ਤਿਆਰ ਹਾਂ। ਮੈਂ ਇੱਕ ਵਾਰ ਫਿਰ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੱਸੀ ਤੱਲਣ ਜੀ ਦਾ ਔਰ ਸਾਡੇ ਪ੍ਰਧਾਨ ਜੀ, ਜਿੰਨੇ ਵੀ ਪੋਲੀਟੀਕਲ ਪੋਲੀਟੀਕਲ ਪਾਰਟੀਆਂ ਦੇ ਆਗੂ ਸਾਹਿਬਾਨ ਪਹੁੰਚੇ, ਸਾਰਿਆਂ ਦਾ ਔਰ ਸਾਰੀ ਸੰਗਤ ਦਾ ਧੰਨਵਾਦ। ਹਰਿਆਣੇ ਤੋਂ ਵੀ ਸਾਥੀ ਸ਼ੈਂਕੀ ਹੋਰੀ ਪਹੁੰਚੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਜੈ ਭੀਮ, ਜੈ ਭਾਰਤ। ਬੋਲੇ ਸੋ ਨਿਰਭੈ Satguru ਮਹਾਰਾਜ ਕੀ ਜੈ। ਸ਼੍ਰੀ ਗੁਰੂ ਰਵਿਦਾਸ ਸ਼ਕਤੀ, ਸ਼੍ਰੀ ਗੁਰੂ ਰਵਿਦਾਸ ਸ਼ਕਤੀ, ਸ਼੍ਰੀ ਗੁਰੂ ਰਵਿਦਾਸ ਸ਼ਕਤੀ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।